ਦੇਖੋ, ਅੱਜ ਬੜਾ ਇੱਕ ਦੁਖਦਾਈ ਫੈਸਲਾ ਰੌਜ਼ ਐਵਨਿਊ ਕੋਰਟ ਦੇ ਵਿੱਚ ਆਇਆ ਕਿ ਜਿਹੜਾ ਸੱਜਣ ਕੁਮਾਰ ਨੂੰ ਇੱਕ ਕੇਸ ਦੇ ਵਿੱਚ ਬਰੀ ਕਰਤਾ ਗਿਆ, ਜਿਹੜਾ ਜਨਕਪੁਰੀ ਵਿਕਾਸਪੁਰੀ ਦਾ ਕੇਸ ਸੀ। ਔਰ ਇਹ ਲੜਾਈ ਜਿਹੜਾ ਪਰਿਵਾਰ ਬਿਆਲੀ ਬਿਆਲੀ ਸਾਲਾਂ ਤੋਂ, ਚਾਲੀ ਸਾਲਾਂ ਤੋਂ ਲੜ ਰਹੇ ਨੇ, ਔਰ ਉਸ ਤੋਂ ਬਾਵਜੂਦ ਇਹੋ ਜਿਹਾ ਫੈਸਲਾ ਆਉਣਾ, ਇਹ ਵਾਕਈ ਖਾਲੀ ਪਰਿਵਾਰ ਦੇ ਨਹੀਂ, ਪੂਰੀ ਸਿੱਖ ਕਮਿਊਨਿਟੀ ਦੇ ਵਿੱਚ ਬੜੀ ਨਮੋਸ਼ੀ ਹੋਈ ਹੈ ਇਹਦੇ ਵਿੱਚ। ਔਰ ਮੈਂ ਸਮਝਦਾ ਕਿ ਇੰਨੀ ਵੱਡੀ ਲੜਾਈ ਜਿਹੜੀ ਕੌਮ ਲੜਦੀ ਪਈ ਹੈ, ਉਹਦੇ ਵਿੱਚ ਐਸੀ ਕੇਸਾਂ ਦੇ ਨਾਲ ਰਿਲੇਟਡ ਕੇਸ ਦੇ ਵਿੱਚ ਜਿੱਥੇ ਤਿੰਨ ਕੇਸਾਂ ਦੇ ਵਿੱਚ ਤਿੰਨ ਸੌ ਦੋ ਦੇ ਮੁਕੱਦਮੇ ਲ- ਹੋਏ ਨੇ ਔਰ ਉਹਦੇ ਵਿੱਚ ਉਮਰ ਕੈਦ ਦੀਆਂ ਸਜ਼ਾਵਾਂ ਹੋ ਰੱਖੀਆਂ ਸੱਜਣ ਕੁਮਾਰ ਨੂੰ, ਮਗਰ ਇਸ ਕੋਰਟ ਨੇ ਅ, ਕਿਆ ਕਿਸ ਸੰਗਿਆਨ ਲਿਆ, ਕਿਉਂਕਿ ਹਲੇ ਪੂਰੇ ਆਰਡਰਸ ਨਹੀਂ ਆਏ ਸਾਡੇ ਕੋਲੋਂ, ਉਹ ਆਰਡਰ ਆ ਜਾਣ। ਮਗਰ ਜਿੱਥੇ ਤੱਕ ਕਿਹਾ ਜਾ ਰਿਹਾ ਹੈ ਕਿ ਜਿਹੜਾ ਕੰਪਲੇਨੈਂਟ ਸੀ ਉੱਥੇ ਸਰਦਾਰ ਹਰਵਿੰਦਰ ਸਿੰਘ, ਉਹਦੀ ਟ੍ਰਾਇਲ ਦੇ ਟਾਈਮ ਦੇ ਵਿੱਚ ਡੈਥ ਹੋ ਗਈ ਔਰ ਉਹਦੇ ਬਿਆਨ ਪੂਰੇ ਨਾ ਹੋਣ ਕਰਕੇ ਕੇਸ ਦੇ ਵਿੱਚ ਕਿਤੇ ਨਾ ਕਿਤੇ ਕਮਜ਼ੋਰੀ ਰਹਿ ਗਈ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇਖਦੇ ਹੋਏ ਅ, ਅਸੀਂ ਜਿਹੜੀਆਂ ਏਜੰਸੀਜ਼ ਹੈਗੀਆਂ ਨੇ, ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਜ਼ ਨੇ, ਉਹਨਾਂ ਨਾਲ ਅ, ਗੱਲ ਵੀ ਕਰ ਰਹੇ ਹਾਂ ਕਿ ਇਹਨੂੰ ਅਪੀਲ ਦੇ ਵਿੱਚ ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ ਔਰ ਇਸ ਕੇਸ ਨੂੰ ਵੀ ਵਾਪਸ ਸਟਰੋਂਗ ਬਣਾ ਕੇ, ਕਿਉਂਕਿ ਹਰ ਕੇਸ ਦੇ ਵਿੱਚ ਜਿੱਥੇ ਅ, ਤੱਕ ਅਸੀਂ ਅੱਗੇ ਗਏ ਆ, ਉਹਦੇ ਵਿੱਚ ਸੱਜਣ ਕੁਮਾਰ ਨੂੰ ਅ, ਉਮਰ ਕੈਦ ਦੀ ਸਜ਼ਾ ਹੋਈ ਹੈ ਔਰ ਇਸ ਕੇਸ ਦੇ ਵਿੱਚ ਵੀ ਇੰਸ਼ੋਰ ਕਰਾਂਗੇ ਕਿ ਕਿਸੇ ਕਿਸਮ ਦੀ ਵੀ ਕਮੀ ਨਾ ਰਹਿ ਜਾਏ।
ਲੇਕਿਨ ਸਰ, ਦੇਖਿਆ ਜਾਏ ਕਿ ਪੰਜ ਜਿਹੜੇ ਵਿਟਨੈਸ ਸੀ, ਉਹਨਾਂ ਨੇ ਪੁਖਤਾ ਬਿਆਨ ਦਿੱਤੇ ਹੈ, ਫਿਰ ਵੀ ਕੋਰਟ ਨੇ ਉਹਨੂੰ ਰਿਹਾ ਕੀਤਾ।
ਦੇਖੋ, ਇਹੀ ਤੇ ਚਿੰਤਾ ਦੀ ਗੱਲ ਹੈ ਕਿ ਅ, ਮੈਂ ਆਰਡਰ ਪੜ੍ਹੇ ਬਿਨਾਂ ਤੇ ਇਹ ਗੱਲ ਨਹੀਂ ਕੁਝ ਕਰ ਸਕਦਾ ਅ, ਕਿ ਮੈਂ ਕਿਸੇ ਔਰ ਕੋਰਟ ਦੇ ਕਿੰਤੂ ਪਰੰਤੂ ਕਰਾਂ, ਮਗਰ ਬੜੀ ਹੈਰਾਨੀਜਨਕ ਗੱਲ ਹੈ ਕਿ ਪੰਜ ਪੰਜ ਵਿਟਨੈਸਸ ਜਿਨ੍ਹਾਂ ਨੇ ਆਪਣੇ ਅੱਖੀਂ ਦੇਖਿਆ ਹੋਇਆ, ਜਿਨ੍ਹਾਂ ਦੇ ਆਪਣੇ ਉੱਤੇ ਬੀਤੀ ਹੋਏ, ਜਿਨ੍ਹਾਂ ਦੇ ਘਰਾਂ ਦੇ ਉੱਤੇ ਪਥਰਾਵ ਕੀਤੇ ਹੋਣ, ਉਹਨਾਂ ਦੇ ਉੱਤੇ ਜਾਨੀ ਹਮਲੇ ਹੋਏ ਹੋਣ, ਉਹਨਾਂ ਲੋਕਾਂ ਨੇ ਅਗਰ ਅ, ਬਿਆਨ ਦਿੱਤੇ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਕੋਰਟ ਨਜ਼ਰਅੰਦਾਜ਼ ਕਰ ਸਕਦੀ ਹੈ? ਇਹ ਬੜੀ ਹੈਰਾਨੀਜਨਕ ਗੱਲ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਅ, ਜਿਸ ਤਰ੍ਹਾਂ ਹੀ ਆਰਡਰ ਆਉਂਦਾ, ਉਸ ਤੋਂ ਬਾਅਦ ਇੱਕ ਵਾਰ ਤੁਹਾਡੇ ਲੋਕਾਂ ਨਾਲ, ਮੀਡੀਆ ਨਾਲ ਫਿਰ ਸੰਬੋਧਿਤ ਵੀ ਹੋਵਾਂਗੇ, ਦੱਸਣ ਵਾਸਤੇ ਕਿ ਹੁਣ ਅਗਲਾ ਸਟੈਪ ਜਿਹੜਾ ਹੈ ਉਹ ਦਿੱਲੀ ਕਮੇਟੀ ਔਰ ਜਿਹੜੀ ਅ, ਸਰਕਾਰੀ ਏਜੰਸੀਜ਼ ਨੇ ਜਿਹੜੀਆਂ, ਜਿਨ੍ਹਾਂ ਦੇ ਥਰੂ ਇਹ ਕੇਸ ਪੈ ਰਹੇ ਨੇ ਸਟੇਟ ਵਰਸਸ, ਅਸੀਂ ਇਹ ਸਾਰਿਆਂ ਨਾਲ ਮਿਲ ਕੇ ਇਹਦਾ ਜਲਦੀ ਅ, ਇਹਦੀ ਹੋਰ ਗੱਲ ਤੁਹਾਡੇ ਨਾਲ ਅੱਗੇ ਗੱਲਬਾਤ ਰੱਖਾਂਗੇ।